ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੀ ਮੱਕੜ ਫੈਮਿਲੀ ਤੋਂ ਰਿਸ਼ਤਾ ਜੀ, ਕਾਸਟ ਮੱਕੜ ਆ ਜੀ। ਤਾਂ ਤਲਾਕਸ਼ੁਦਾ ਲੜਕਾ ਜੀ, ਲੁਧਿਆਣਾ ਏਰੀਆ। ਮੈਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ, ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਏ ਜ਼ਰੂਰ ਸੰਪਰਕ ਕਰਿਓ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰਨਾ, ਕਿਉਂਕਿ ਜੇਕਰ ਤੁਸੀਂ ਸਾਡਾ ਚੈਨਲ ਫੋਲੋ ਕੀਤਾ ਹੋਊਗਾ ਫਿਰ ਹੀ ਤੁਹਾਡੇ ਕੋਲ ਨਵੀਂ ਨਵੀਂ ਅਪਡੇਟ ਪਹੁੰਚਣੀ ਹੈ। ਭਾਵੇਂ ਕੁੜੀ ਦਾ ਰਿਸ਼ਤਾ ਹੈ, ਭਾਵੇਂ ਮੁੰਡੇ ਦਾ, ਅਸੀਂ ਜੋ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਸਾਨੂੰ ਕਿਸੇ ਵੀ ਪਰਿਵਾਰ ਬਾਰੇ ਜੋ ਕੋਈ ਜ਼ਿਆਦਾ ਨਿੱਜੀਕਾਰੀ ਜਾਣਕਾਰੀ ਨਹੀਂ ਹੁੰਦੀ। ਜੋ ਸਾਨੂੰ ਪਰਿਵਾਰ ਵਾਲੇ ਦੱਸਦੇ ਆ, ਅਸੀਂ ਉਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਇਸ ਕਰਕੇ ਅਸੀਂ ਕਿਸੇ ਵੀ ਪਰਿਵਾਰ ਦੀ ਕਿਸੇ ਪ੍ਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦੇ। ਤੁਸੀਂ ਆਪਦੀ ਫੁੱਲ ਇਨਕੁਆਇਰੀ ਕਰੋ ਤੇ ਫਿਰ ਹੀ ਰਿਸ਼ਤਾ ਕਰੋ। ਤਾਂ ਦੋਸਤੋ, ਆਹ ਰਿਸ਼ਤਾ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਾ। ਕਾਸਟ ਹੈਗੀ ਆ ਇਹ ਮੱਕੜ, 1986 ਦਾ ਜਨਮ ਹੈ ਜੀ ਲੜਕੇ ਦਾ, ਡਾਈਵੋਰਸ ਲੜਕਾ, ਸੋਹਣਾ ਸੁਨੱਖਾ ਵਧੀਆ ਪਰਿਵਾਰ ਦਾ ਲੜਕਾ ਜੀ। ਤਾਂ ਰੈਜ਼ੀਡੈਂਸ ਹੈਗਾ ਯਾਨੀ ਕਿ ਲੁਧਿਆਣਾ ਦੇ ਰਹਿਣ ਵਾਲੇ ਆ ਜੀ। ਅੰਡਰ ਮੈਟ੍ਰਿਕ ਸਟੱਡੀ ਹੈਗੀ, under matric, work on taxi cab, cab ਆਪਦੀ ਲੜਕਾ ਚਲਾਉਂਦਾ ਜੀ, ਵਧੀਆ ਇਨਕਮ ਆ ਜੀ। ਦੋ ਸਿਸਟਰ ਨੇ, ਉਹ ਮੈਰਿਡ ਨੇ, ਬ੍ਰਦਰ ਕੋਈ ਨਹੀਂ ਹੈਗਾ ਜੀ, ਇਕੱਲੇ ਇਕੱਲੇ ਨੇ, ਫਾਦਰ ਸਾਹਿਬ ਐਕਸਪਾਇਰ ਨੇ, ਓਨਲੀ ਮਦਰ ਆ ਤੇ ਦੋਨੋਂ ਮਾਂ ਪੁੱਤ ਹੈਗੇ ਆ। ਤਾਂ ਸਿੰਪਲ ਮੈਰਿਜ ਕਰਨੀ, ਕੋਈ ਡਿਮਾਂਡ ਨਹੀਂ, ਤੇ ਬਸ ਲੜਕੀ ਘਰ ਸੰਭਾਲਣ ਵਾਲੀ ਹੋਣੀ ਚਾਹੀਦੀ ਹੈ ਜੀ। ਵਧੀਆ ਪਰਿਵਾਰ ਦਾ ਸੋਹਣਾ ਸੁਨੱਖਾ ਲੜਕਾ ਜੀ, ਮਿਹਨਤੀ ਲੜਕਾ, ਤੇ ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਹੈ ਜਿਹੜੀ ਕਿ ਘਰ ਸੰਭਾਲ ਸਕੇ ਤੇ ਵਧੀਆ ਪਰਿਵਾਰ ਦੀ ਲੜਕੀ ਹੋਵੇ। ਸੋ ਕਾਸਟ ਦਾ ਵੀ ਕੋਈ ਜ਼ਿਆਦਾ ਇਸ਼ੂ ਨਹੀਂ ਗਾ ਜੀ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਵੇ, ਉਹ ਅਸੀਂ ਉੱਪਰ ਪਰਿਵਾਰ ਦਾ ਨੰਬਰ ਦੇਣ ਲੱਗੇ ਹਾਂ ਜੀ। ਤੁਸੀਂ ਪਰਿਵਾਰ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਸਾਰੀ ਹੋਰ ਵੀ ਜੇ ਜਾਣਕਾਰੀ ਲੈਣੀ ਆ ਤੁਸੀਂ ਲੈ ਸਕਦੇ ਹੋ। ਜੇਕਰ ਤੁਸੀਂ ਐਡ ਲਵਾਉਣੀ ਚਾਹੁੰਦੇ ਆ, ਰਿਸ਼ਤੇ ਦੀ ਭਾਲ ਵਿੱਚ ਆ, ਤਾਂ ਸਾਡਾ ਨੰਬਰ 7508516700 ਹੈ ਤੇ ਤੁਸੀਂ ਸਾਨੂੰ ਡਾਟਾ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।